ਐਤਵਾਰ ਸਵੇਰੇ Hoshiarpur ਦੇ ਭੰਗੀ ਪੁਲ ਦੇ ਨਜ਼ਦੀਕ ਬਣੀਆਂ ਝੁੱਗੀਆਂ ਵਿੱਚ ਜ਼ਬਰਦਸਤ ਧਮਾਕਾ ਹੋਇਆ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਧਮਾਕੇ ਦੀ ਵਜ੍ਹਾ ਇੱਕ ਜ਼ਿੰਦਾ ਬੰਬ ਨੂੰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਭੰਗੀ ਪੁਲ ਦੇ ਨਜ਼ਦੀਕ ਰਹਿੰਦੇ ਕਬਾੜੀਏ ਗਲਤੀ ਦੇ ਨਾਲ ਕਬਾੜ ਸਮਝ ਕੇ ਚੁੱਕ ਲਿਆਏ ਸਨ। ਧਮਾਕੇ ਤੋਂ ਬਾਅਦ ਵੱਡੀ ਗਿਣਤੀ ਲੋਕ ਮੌਕੇ ਤੇ ਪਹੁੰਚੇ। ਇਹ ਵੀਡੀਓ ਵੀ ਧਮਾਕੇ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਹੀ ਬਣਾਇਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੋ ਲੋਕਾਂ ਦੇ ਚੀਥੜੇ ਉੱਠ ਗਏ। ਮਰਨ ਵਾਲਿਆਂ ਦੇ ਵਿੱਚ ਇੱਕ ਔਰਤ ਅਤੇ ਇੱਕ ਨੌਜਵਾਨ ਸ਼ਾਮਲ ਨੇ, ਜਦਕਿ ਜ਼ਖਮੀ ਹੋਣ ਵਾਲਿਆਂ ਦੇ ਵਿੱਚ ਦਸ ਸਾਲ ਦੇ ਬੱਚੇ ਸਮੇਤ ਦੋ ਲੋਕ ਸ਼ਾਮਲ ਨੇ।
ਅਸੀਂ ਆ ਕੇ ਬੈਠੇ ਸੀ, ਸਵੇਰੇ ਕੰਮ ਤੇ ਗਏ ਅਸੀਂ, ਹੁਣੇ ਆ ਕੇ ਬੈਠੇ, ਛੋਟੀ ਬੁੱਢੀ ਸਾਡੀ ਪੋਤੀ ਹੈ। ਅੱਛਾ। ਉਹਨਾਂ ਅਸੀਂ ਖਿਡਾਉਂਦੇ ਸੀ ਤੇ ਮੈਂ ਕਿਹਾ, ਮੈਂ ਕਿਹਾ ਮੰਮੀ, ਮੈਂ ਦਵਾਈ ਲੈ ਕੇ ਮੇਰੀ ਜਾੜ ਦੀ ਤੇ ਤੂੰ ਇੱਥੇ ਬੈਠੇ ਰਹਿ। ਮੈਂ ਦਵਾਈ ਲੈ ਕੇ ਵਾਪਸ ਨਹੀਂ ਆਉਂਦੇ ਜੀ, ਸਾਰੇ ਮਰ ਗਏ।
ਕਿੰਨੇ ਬੰਦੇ ਆਏ?
ਬੰਦੇ ਕਿੰਨੇ? ਇੱਕ ਤਾਂ ਉਹ ਪਈ ਹੈ, ਇੱਕ ਉਹ ਪਈ ਹੈ, ਗਰੇੜੇ ਵਿੱਚ ਲੈ ਕੇ ਚਲੇ ਗਏ ਹਸਪਤਾਲ।
ਕਿੰਨੇ ਬੰਦੇ ਇੰਜਰਡ ਕਿੰਨੇ ਹੈਗੇ, ਕਿ- ਜ਼ਖਮੀ ਕਿੰਨੇ ਹੋਏ ਇਹ ਚ?
ਜ਼ਖਮੀ ਤਿੰਨ।
ਤੇ ਡੈਥ ਕਿੰਨੇ ਦੀ ਹੋਈ ਆ?
ਦੋ ਡੈਡ ਹੈ, ਇੱਕ ਜ਼ਖਮੀ ਹੈ।
ਪੁਲਿਸ ਬੰਬ ਨਿਰੋਧਕ ਦਸਤਿਆਂ ਦੀ ਮਦਦ ਨਾਲ ਧਮਾਕੇ ਵਾਲੀ ਥਾਂ ਦੀ ਜਾਂਚ ਕਰ ਰਹੀ ਹੈ, ਤਾਂ ਜੋ ਅਜਿਹੀ ਕਿਸੇ ਹੋਰ ਧਮਾਕਾ ਖੇਜ਼ ਸਮੱਗਰੀ ਦਾ ਪਤਾ ਲੱਗ ਸਕੇ। ਪੁਲਿਸ ਇਹ ਪਤਾ ਲਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ ਕਿ ਕਬਾੜੀਆਂ ਨੂੰ ਆਖਿਰ ਇਹ ਧਮਾਕਾ ਖੇਜ਼ ਸਮੱਗਰੀ ਕਿੱਥੋਂ ਮਿਲੀ।
ਕਬਾੜ ਦੇ ਸਮਾਨ ਨਾਲ ਛੇੜਛਾੜ ਕਰ ਰਹੇ, ਉਹਦੇ ਵਿੱਚ ਕੋਈ ਨਾ ਕੋਈ ਐਕਸਪਲੋਸਿਵ ਚੀਜ਼ ਹੋ ਸਕਦੀ ਜਿਹੜੀ ਉਹ ਫਟ ਗਈ, ਜਿਹਦੇ ਨਾਲ ਇਹਨਾਂ ਦੀ ਡੈਥ ਹੋਈ ਹੈ। ਬਾਕੀ ਤਫਤੀਸ਼।
ਕਿੰਨੇ ਬੰਦੇ ਮਰੇ?
ਦੋ ਬੰਦੇ ਤਾਂ ਮੌਕੇ ਤੇ ਮਰ ਗਏ ਆ, ਇੱਕ ਲੇਡੀ, ਇੱਕ ਜੈਂਟਸ। ਤਿੰਨ ਬੰਦੇ ਇੰਜਰਡ ਸੀਗੇ, ਉਹਨਾਂ ਨੂੰ ਇਮੀਡੀਏਟ ਹਸਪੀਟਲ 'ਚ ਪਹੁੰਚਾਤਾ।
ਹੁਣ ਅਗਲੀ ਕਾਰਵਾਈ ਕੀ ਕੀਤੀ ਹੈ?
ਉਹਦੀ ਤਫਤੀਸ਼ ਕਰ ਰਹੇ ਆ ਜੀ, ਬੰਬ ਡਿਸਪੋਜ਼ਲ ਟੀਮ ਆਈ ਹੈ, ਉਹ ਚੈੱਕ ਕਰ ਰਹੇ ਆ, ਉਸ ਹਿਸਾਬ ਨਾਲ ਕਰ।